ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ ਜੀ। ਨਵੇਂ ਬਲੌਗ 'ਚ ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਆਪਣੇ ਕੋਲ ਪੁਰਾਣੇ ਸਟਾਕ ਦੇ ਵਿੱਚੋਂ ਅੱਧੇ ਟਰੈਕਟਰ ਵਿਕ ਗਏ, ਅੱਧੇ ਖੜੇ ਆ, ਤੇ ਜਿਹੜਾ ਹੁਣ ਆਪਾਂ ਨਵਾਂ ਸਟਾਕ ਆਇਆ ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਦੇ ਆ। ਤੇ ਕਈ ਸੱਜਣ ਮਿੱਤਰਾਂ ਦੇ ਫੋਨ ਆਉਣ ਤੇ ਨਾ ਵੀਡੀਓ ਪਾਉਣ ਦਾ ਟਾਈਮ ਲੱਗਿਆ ਨਹੀਂ ਹੈਗਾ ਜੀ। ਜਿੰਨੇ ਵੀ ਨਵੇਂ ਟਰੈਕਟਰ ਆਏ ਉਹਨਾਂ ਦੀ ਵੀਡੀਓ ਪਾ ਦਿੰਦੇ ਆ। ਤੇ ਵੀਡੀਓ ਤੋਂ ਇਲਾਵਾ ਦੋ ਟਰੈਕਟਰ 735 ਔਰ 724 ਵੀ ਆ ਡਾਊਨ ਮਾਡਲ ਚ, 93 ਔਰ 97, ਉਹਦੀ ਵੀਡੀਓ ਆਪਾਂ ਕੱਲ੍ਹ। ਜੌਂਡੀਅਰ 5050 D 12 model ਹੈ ਜੀ ਇਹ। ਇਹ ਟਾਇਰ ਅੱਧੇ ਮੂਹਰਲੇ ਨਵੇਂ। ਆ ਹੈਗਾ 2014 ਮਾਡਲ, ਮਗਰਲੇ ਟਾਇਰ ਘਸੇ ਹੋਏ ਜੀ, ਮੂਹਰਲੇ 70 ਪੈਸੇ। ਆ ਸਵਰਾਜ 744 2014 ਮਾਡਲ, ਚੌਕੜਾ ਹੀ ਨਵਾਂ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ PTO। ਆ ਹੈਗਾ ਜੀ 21 model, 3 speed, full top model, double lift pump, power steering, ਤੇਲ ਬ੍ਰੇਕ, ਰਿਵਰਸ PTO, distributor ਵਾਲਾ, ਆਈ PTO clutch ਵਾਲਾ। ਆ 2019 ਮਾਡਲ, ਇਹਦੇ ਵੀ ਟਾਇਰ ਹੈਗੇ ਜੀ 60 65 ਪੈਸੇ ਚਾਰੇ। ਫੁੱਲ ਟੌਪ ਮਾਡਲ ਇਹ ਆ, ਫਾਈਬਰ ਫੁੱਟਰ ਸਿਸਟਮ ਨਾਲ ਆ। 60 21 ਮਾਡਲ, 3 ਸਪੀਡ T20, ਨਾਲ ਦੇ ਟਾਇਰ 70 ਪੈਸੇ, ਇਹ 900 ਘੰਟਾ ਚੱਲਿਆ ਹੋਇਆ। 855 19 ਮਾਡਲ ਕੋਕਾ, ਇਹ ਫੁੱਲ ਟੌਪ ਮਾਡਲ ਆ ਜੀ, ਆਈ PTO, ਇਹਦੇ ਵੀ ਨਾਲ ਦੇ ਟਾਇਰ ਅੱਧੇ ਆ। ਆ 20 ਮਾਡਲ ਆ ਜੀ, ਇਹਦੇ ਵੀ ਨਾਲ ਦੇ ਟਾਇਰ ਅੱਧੇ ਆ। ਇਹਨੂੰ ਛਤਰੀ ਹੈਵੀ ਲੱਗੀ ਹੋਈ ਆ ਤੇ ਬੰਪਰ ਹੈਵੀ ਲੱਗਿਆ, ਯੂ ਨਾਲ ਲੱਗਿਆ ਹੋਇਆ। ਆ 800 ਚ ਉਹ ਜਿਹੜਾ 21 ਮਾਡਲ 855 ਆਹ ਵਾਲਾ 3 ਸਪੀਡ, ਇਹ 840 ਘੰਟੇ ਚੱਲਿਆ ਹੋਇਆ। ਆ 930 ਘੰਟੇ ਚੱਲਿਆ ਹੋਇਆ 60।